ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਤ, ਅੱਠ ਤੇ ਨੌਂ ਸਤੰਬਰ ਨੂੰ ਗੁਰਦੁਆਰਾ ਸ੍ਰੀ ਤਿੱਤਰਸਰ ਸਾਹਿਬ ਸੰਤ ਬਾਬਾ ਕੇਸਰ ਸਿੰਘ ਜੀ ਦੀ ਯਾਦ ਵਿੱਚ ਨੌਵੀਂ ਬਰਸੀ ਮਨਾ ਰਹੇ ਹਾਂ। ਸੱਤ, ਅੱਠ ਤੇ ਨੌਂ ਸਤੰਬਰ ਨੂੰ ਸਾਰੇ ਨੇੜੇ ਨੇੜੇ ਇਲਾਕੇ ਵੀਰਾਂ ਨੇ ਪਹੁੰਚਣ ਦੀ ਕਿਰਪਾਲਤਾ ਕਰਨੀ। ਤੇ ਹੁਣ ਇਸ ਟਾਈਮ ਸੇਵਾ ਦਾ ਕੰਮ ਚੱਲ ਰਿਹਾ, ਪ੍ਰੋਪਰ ਸਫਾਈ ਹੋ ਰਹੀ ਹੈ ਤੇ ਵੱਧ ਤੋਂ ਵੱਧ ਸੇਵਾਦਾਰ ਵੀਰ ਵੀ ਪਹੁੰਚ ਜ਼ਰੂਰ ਪਹੁੰਚਿਆ ਕਰੋ। ਸਾਰੇ ਵੀਰਾਂ ਦਾ ਧੰਨਵਾਦ। ਤੁਹਾਨੂੰ ਅੱਗੇ ਅੱਗੇ ਦਿਖਾਉਂਦੇ ਹਾਂ ਜਿਹੜਾ ਅੱਜ ਬਹੁਤ ਜ਼ਿਆਦਾ ਜਿਹੜੇ ਸੇਵਾਦਾਰ ਵੱਖ ਵੱਖ ਪਿੰਡਾਂ ਵਿੱਚੋਂ ਆਏ ਸੀਗੇ ਤੇ ਗੁਰਦੁਆਰੇ 'ਚ ਕੰਮ ਚੱਲ ਰਿਹਾ ਸੇਵਾ ਦਾ। ਵੱਧ ਤੋਂ ਵੱਧ ਵੀਰ ਜ਼ਰੂਰ ਪਹੁੰਚਿਆ ਕਰੋ। ਸੱਤ, ਅੱਠ ਤੇ ਨੌਂ ਸਤੰਬਰ ਨੂੰ ਜਿਹੜੀ ਸੰਤ ਬਾਬਾ ਕੇਸਰ ਸਿੰਘ ਜੀ ਦੀ ਨੌਵੀਂ ਬਰਸੀ ਆ, ਗੁਰਦੁਆਰਾ ਸ੍ਰੀ ਤਿੱਤਰਸਰ ਸਾਹਿਬ ਪਿੰਡ ਮਾਈਸਰਖਾਨਾ ਵਿਖੇ ਮਨਾਈ ਜਾ ਰਹੀ ਹੈ। ਵੀਡੀਓ ਟੇਢੀ ਕਰਕੇ।
ਪੂਰੀ ਗਰਮੀ ਕਰਤੀ ਹੈ ਨਾ।